ਜੀ ਹਨਾ। ਨਮਸਕਾਰ ਜੀ, ਮੈਂ ਪਿੰਡ ਰੇੜੂਪੱਤੀ ਤੋਂ ਮਹਿੰਦਰ ਸਿੰਘ ਬੋਲਦਾ ਪਿਆ ਜੀ। ਅੱਜ ਸਵੇਰੇ ਬਹੁਤ ਜ਼ਿਆਦਾ ਬਰਫ਼ਬਾਰੀ ਇੱਥੇ ਹੋਈ ਹੈ ਜੀ। ਇਸ ਤੋਂ ਕੁਛ ਦੇਰ ਪਹਿਲੇ, ਕੋਈ ਦਸ ਸਾਲ, ਦਸ ਬਾਰਾਂ ਸਾਲ ਪਹਿਲੇ ਵੀ ਹੋਈ ਸੀਗੀ, ਜਿਹਦੇ ਵਿੱਚ ਬਰਫ਼ ਦਾ ਬਰਫ਼ ਨੇ ਬਹੁਤ ਜ਼ਿਆਦਾ ਸਾਡਾ ਨੁਕਸਾਨ ਕੀਤਾ ਸੀਗਾ। ਅਤੇ ਜਿਨ੍ਹਾਂ ਕਰਕੇ ਸਾਡੇ ਜਿਹੜੇ ਰਹਿਣ ਬਸੇਰੇ ਹੈ, ਇਹ ਕਿਸ ਤਰ੍ਹਾਂ ਦੇ ਹੋਣੇ ਚਾਹੀਦੇ ਹੈ, ਇਹਨਾਂ ਬਾਰੇ ਕੁਛ ਵਿਚਾਰ ਕੀਤਾ ਜਾਣਾ ਚਾਹੀਦਾ।
ਤੁਹਾਡੇ ਵੱਲੋਂ ਤਾਂ ਵਰਖਾ ਹੀ ਹੋਈ ਹੈ।
ਜਿਹੜਾ ਕਿ ਪਿਛਲੀ ਵਾਰੀ ਬਰਫ਼ ਪਈ ਸੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀਗਾ। ਇਸ ਵਾਰੀ ਇਹ ਬਰਫ਼ ਪੈਣ ਨਾਲ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ, ਫਿਰ ਵੀ ਕੁਛ ਹੱਦ ਤੱਕ ਜਿਹੜੇ ਗਰੀਬ ਬੰਦੇ ਆ, ਜਿਨ੍ਹਾਂ ਦੇ ਘਰ ਹਲਕੇ ਫੁਲਕੇ ਆ, ਉਹਨਾਂ ਦੇ ਅੰਦਰ ਪਾਣੀ ਜ਼ਰੂਰ ਆਇਆ ਹੈ ਬਰਫ਼ ਦਾ।
ਹੂੰ ਹੂੰ
ਬਰਫ਼ ਹਾਲੇ ਤੱਕ ਵੀ ਪਿਘਲੀ ਨਹੀਂ ਹੈ, ਪਈ ਹੋਈ ਹੈ ਹਾਲੇ ਤੱਕ ਵੀ ਉੱਦਾਂ ਦੀ ਉੱਦਾਂ ਹੀ ਹੈ। ਇਹਨੂੰ ਕਾਫੀ ਦੇਰ, ਸਵੇਰੇ ਕੋਈ ਪੰਜ ਸਾਢੇ ਪੰਜ ਵਜੇ ਬਰਫ਼ ਪਈ ਸੀਗੀ, ਉਸ ਤੋਂ ਬਾਅਦ ਹੁਣ ਤੱਕ ਹਾਲੇ ਤੱਕ ਵੀ ਦੇਖੀ ਜਾ ਸਕਦੀ ਹੈ ਕਿ ਬਰਫ਼ ਦੇ ਗੋਲੇ ਉਸ ਤਰ੍ਹਾਂ ਹੀ ਪਏ ਹੋਏ ਹਨ।
ਛੇ ਘੰਟੇ ਬਾਅਦ ਵੀ ਬਰਫ਼ ਛੇ ਨੌ ਨੌ ਇੰਚ ਹੀ ਹਾਲੇ ਕਹਿਣਾ ਚਾਹੁੰਦੇ ਹੋ?
ਜਿਹੜੀ ਅੱਜ ਇੱਥੇ ਬਰਫ਼ ਪਈ ਹੈ ਸਵੇਰੇ ਤਕਰੀਬਨ ਪੰਜ ਕੁ ਵਜੇ, ਬਹੁਤ ਹੀ ਅਚਾਨਕ ਬੱਦਲ ਗਰਜਣ ਦੇ ਨਾਲ ਹੀ ਪੈਣੀ ਚਾਲੂ ਹੋ ਗਈ, ਤੇ ਉਹ ਜਿਹਦੇ ਵਿੱਚ ਕਿ ਕੋਈ ਐਡਾ ਵੱਡਾ ਨੁਕਸਾਨ ਤਾਂ ਕੋਈ ਨਹੀਂ ਹੋਇਆ। ਅੱਜ ਤੋਂ ਛੇ ਸਾਲ ਪਹਿਲੇ ਵੀ ਬਰਫ਼ ਪਈ ਸੀਗੀ ਇੱਥੇ, ਤੇ ਉਹਦੇ ਨਾਲ ਤੇ ਬਹੁਤ ਨੁਕਸਾਨ ਹੋਇਆ ਸੀ, ਰੁੱਖ ਦਰਖਤ ਸਾਰੇ ਭੱਜ ਟੁੱਟ ਗਏ ਸੀਗੇ। ਤੇ ਉਹਦੇ ਕਰਕੇ ਸਾਨੂੰ ਇਸ ਵਾਰੀ ਬਹੁਤ ਖੁਸ਼ੀ ਹੈ। ਵੈਸੇ ਦੁਬਾਰਾ ਪਈ ਹੈ, ਪਰ ਇਹ ਸਵੇਰੇ ਪੰਜ ਵਜੇ ਪਈ ਸੀ। ਹੱਲੇ ਵੀ ਦੇਖੋ, ਇਹ ਘੱਟੋ ਘੱਟ ਨੌ ਦਸ ਇੰਚ ਹੱਲੇ ਵੀ ਜ਼ਮੀਨ ਤੇ ਜੰਮੀ ਹੋਈ।
ਛੇ ਘੰਟੇ ਬਾਅਦ ਵੀ ਬਰਫ਼ ਛੇ ਨੌ ਨੌ ਇੰਚ ਹੀ ਹਾਲੇ।